ਗੁਰਦੁਆਰਾ ਸਾਹਿਬ ਸਾਹਿਬ ਦਾ ਬਾਣੀ ਦੇ ਵਿੱਚ ਐਲਾਨੀਆਂ ਦੇ ਜਾਪ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਅਰਦਾਸ ਦੇ ਵਿੱਚ ਸਾਰਿਆਂ ਲਈ ਅਰਦਾਸ ਕੀਤੀ। ਸੋ ਆਪਾਂ ਸਾਡੇ ਇਲਾਕੇ ਦੀ ਸੀਨੀਅਰ ਸ਼ਖਸੀਅਤ ਨੇ, ਸਿਆਸੀ ਆਗੂ, ਅਹੁਦੇਦਾਰ ਨੇ ਜੀ ਗੁਰਦੀਪ ਸਿੰਘ ਕਾਲੀ, ਤੇ ਆਪਾਂ ਉਹਨਾਂ ਦੇ ਵਿਚਾਰ ਜਿਹੜੇ ਨੇ ਲੈਣੇ ਆ, ਉਹ ਕੀ ਕਹਿਣਾ ਚਾਹੁੰਦੇ ਨੇ। ਬਹੁਤ ਇਸ ਵਕਤ ਉਹਨਾਂ ਦੇ ਮਨ ਦੇ ਵਿੱਚ ਵੀ ਦੁੱਖ ਹੈ ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਬੜਾ ਦੁੱਖ ਦਾ ਸਮਾਂ ਵੀ ਸਾਡੇ ਜਿਹੜੇ ਬਹੁਤ ਹੀ ਅਜੀਜ਼ ਦੋਸਤ ਲਾਲ ਸਿੰਘ ਮੰਗਟ ਦੁਨੀਆ ਤੋਂ ਚਲੇ ਗਏ। ਮੈਂ ਤਾਂ ਅਕਸਰ ਉਹਨੂੰ ਕਹਿੰਦਾ ਹੁੰਦਾ ਸੀ, ਤੂੰ ਬਾਗੀ ਬੰਦਾ, ਬਾਗੀ ਸੁਰ, ਜਿਹਦੀ ਸਰਕਾਰਾਂ ਨਾਲ ਨਾ ਬਣੇ ਜਾਂ ਸਿਸਟਮ ਨਾਲ ਨਾ ਬਣੇ, ਉਹਨੂੰ ਬਾਗੀ ਓ ਕਿਹਾ ਜਾਂਦਾ। ਵਧੀਆ ਇਨਸਾਨ ਸੀ, ਸਟੈਂਡ ਵਾਲਾ ਸੀ, ਲੜਨ ਵਾਲਾ ਸੀ, ਜਿੱਥੇ ਖੜਦਾ ਸੀ। ਮਤਲਬ ਇਹ ਮੈਂ ਕਹਿ ਲਵਾਂ ਵੀ ਕੌਲੀ ਚੱਟ ਤੇ ਝੱਗਾ ਚੱਕ ਨਹੀਂ ਸੀਗਾ, ਜਿੱਥੇ ਅੜ ਗਿਆ ਤਾਂ ਅੜ ਗਿਆ। ਬੜੀਆਂ ਮੁਸ਼ਕਲਾਂ ਸਹੀਆਂ ਨੇ, ਸਾਡੇ ਨਾਲ ਵੀ ਕਈ ਵਾਰ ਉਹਦੀ ਹੋਈ ਆ ਤਲਖੀ, ਪਰ ਮੈਂ ਇਹ ਸਮਝਦਾ ਵੀ ਵਧੀਆ ਬੰਦਾ ਸੀ, ਵਧੀਆ ਇਨਸਾਨ ਸੀ। ਹਜੇ ਉਹਦੀ ਉਮਰ ਨਹੀਂ ਸੀ, ਪਰ ਜੋ ਕੁਦਰਤ ਦਾ ਭਾਣਾ ਜਾਂ ਆਪਾਂ ਕਹਿ ਲਈਏ ਜੋ ਸਾਡੇ ਸਿਸਟਮ ਨੇ ਸਾਨੂੰ ਬਿਮਾਰੀਆਂ ਦਿੱਤੀਆਂ ਨੇ, ਹੁਣ ਬੰਦਾ ਆਪ ਤਾਂ ਮਰ ਨਹੀਂ ਰਿਹਾ, ਬਿਮਾਰੀਆਂ ਮਾਰ ਰਹੀਆਂ ਨੇ। ਸੋ ਪੱਤਰਕਾਰਤਾ ਦੇ ਵਿੱਚ ਵੀ ਮੈਂ ਉਹਦੀ ਗੱਲ ਕਰਾਂ ਤਾਂ ਲੇਖਣ ਦਾ ਜਿਹੜਾ ਉਹਦੀ ਕਲਾ ਸੀਗੀ, ਮੇਰੇ ਖਿਆਲ ਦੇ ਵਿੱਚ ਮੈਨੂੰ ਹਜੇ ਤੱਕ ਉਹਦੇ ਮੁਕਾਬਲੇ ਦਾ ਜੋ ਸ਼ਬਦ ਯੂਜ਼ ਕਰਦਾ ਸੀ, ਮੇਰੇ ਖਿਆਲ ਦੇ ਵਿੱਚ ਹਜੇ ਤੱਕ ਮੈਨੂੰ ਕੋਈ ਮਿਲਿਆ ਨਹੀਂ। ਸੋ ਲਿਖਣ ਦਾ ਵੀ ਮਾਹਰ ਸੀ, ਸਮਾਜਿਕ ਕੰਮਾਂ ਦਾ, ਧਾਰਮਿਕ ਕੰਮਾਂ ਦਾ, ਹਰ ਖੇਤਰ ਦੇ ਵਿੱਚ ਇੱਕ ਉਹਦੀ ਆਪਣੀ ਅਲੱਗ ਸ਼ਖਸੀਅਤ ਸੀ, ਜੋ ਉਸ ਨੂੰ ਸਮਾਜ ਨਾਲੋਂ ਵੱਖਰਾ ਬਣਾਉਂਦੀ ਸੀ। ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰੂੰਗਾ ਵੀ ਇਹੋ ਜਿਹੇ ਬੰਦੇ ਧਰਤੀ ਤੇ ਆਉਣੇ ਚਾਹੀਦੇ ਨੇ। ਦੁਨੀਆ ਤਾਂ ਖੁਸ਼ ਨਹੀਂ ਹੁੰਦੀ, ਪਰ ਜਿਹੜੇ ਉਹਦੇ ਕੀਤੇ ਹੋਏ ਚੰਗੇ ਕੰਮ ਨੇ, ਲੋਕਾਂ ਨੂੰ ਉਹ ਦੇਖਣੇ ਚਾਹੀਦੇ ਨੇ।
ਪ੍ਰਧਾਨ ਜੀ, ਇੱਕ ਲਾਸਟ ਸਵਾਲ ਹੈ, ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਕਿੰਨਾ ਵੱਡਾ ਤੁਸੀਂ ਘਾਟਾ ਸਮਝਦੇ ਹੋ ਵੀ ਇੱਕ ਤੇ ਸਮਾਜ ਨੂੰ ਹੀ ਘਾਟਾ ਪਿਆ, ਹੋਰ ਕਿਹਨੂੰ ਕਿਹਨੂੰ ਘਾਟਾ ਪਿਆ?
ਦੇਖੋ, ਪਰਿਵਾਰ ਨੂੰ ਤਾਂ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ ਹੀ ਹੈ ਜਦ ਇੱਕ ਪਰਿਵਾਰ ਦਾ ਜੀ ਚਲੇ ਜਾਂਦਾ। ਪਰੰਤੂ ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਪੱਤਰਕਾਰਤਾ ਦੇ ਵਿੱਚ ਸੀ ਜਾਂ ਉਹਦਾ ਖੜਨ ਦਾ, ਲਿਖਣ ਦਾ ਸਟਾਈਲ ਸੀ, ਮੇਰੇ ਖਿਆਲ ਦੇ ਵਿੱਚ ਅਗਲੇ ਮੈਨੂੰ ਕਈ ਸਾਲਾਂ ਤੱਕ ਲੱਗਦਾ ਵੀ ਇਹੋ ਜਿਹਾ ਬੰਦਾ ਸ਼ਾਇਦ ਪੈਦਾ ਨਾ ਹੋਵੇ। ਸਮਾਜ ਨੂੰ, ਪੱਤਰਕਾਰਤਾ ਨੂੰ ਇਹਦਾ ਬਹੁਤ ਵੱਡਾ ਘਾਟਾ ਪਿਆ।
ਬਿਲਕੁਲ ਪ੍ਰਧਾਨ ਜੀ, ਸਾਨੂੰ ਖੁਦ ਨੂੰ ਵੀ ਬਹੁਤ ਇਸ ਗੱਲ ਦਾ ਘਾਟਾ ਮਹਿਸੂਸ ਹੋ ਰਿਹਾ ਹੈ, ਕਿਉਂਕਿ ਉਹਨਾਂ ਨੇ ਜਿੱਥੇ ਸਮਾਜ ਲਈ ਖੜਦੇ ਸੀ, ਆਪਣੇ ਪੱਤਰਕਾਰ ਭਾਈਚਾਰੇ ਲਈ ਵੀ ਬੜਾ ਸਟੈਂਡ ਦੇਖੋ, ਉਹਨਾਂ ਨੇ ਕਲੱਬ ਬਣਾਇਆ ਆਪਣਾ ਪਾਇਲ ਸਬ ਡਿਵੀਜ਼ਨ ਦੇ ਵਿੱਚ, ਤੇ ਕਿੱਡੀ ਵੱਡੀ ਅੱਜ ਉਹਨਾਂ ਦੀ ਦੇਣ ਹੈ।
ਨਿੱਜੀ,
ਹਰੇਕ 15 ਅਗਸਤ, 26 ਜਨਵਰੀ ਨੂੰ ਉਹਨਾਂ ਦੀ ਬਦੌਲਤ ਇੱਕ ਸਨਮਾਨ ਚਿੰਨ੍ਹ ਹੈ ਜੀ, ਜਿਹੜਾ ਸਾਨੂੰ ਨਸੀਬ ਹੁੰਦਾ ਹੈ ਜੀ।
ਬਿਲਕੁਲ, ਬਿਲਕੁਲ ਜੀ, ਉਹ ਤਾਂ ਕੁਝ ਬੰਦਿਆਂ ਨੇ ਆਪਣੀ ਮੋਨੋਪੋਲੀ ਬਣਾਈ ਹੋਈ ਸੀ। ਉਹ ਆਪਾਂ ਸਾਰਿਆਂ ਨੇ ਰਲ ਕੇ ਕਲੱਬ ਬਣਾਇਆ। ਚਲੋ, ਇਹਨੇ ਮੈਨੂੰ ਕਰਿਆ ਵੀ ਕਰਨਾ, ਮੈਂ ਕਿਹਾ ਅਸੀਂ ਤੁਹਾਡੇ ਨਾਲ ਆ। ਜਦ ਕਲੱਬ ਬਣਾਇਆ ਉਦੋਂ ਵੀ ਇਹਨੇ ਕਿਹਾ ਵੀ ਜੇ ਤੂੰ ਮੇਰਾ ਸਾਥ ਦੇਂਗਾ ਫਿਰ ਮੈਂ ਚੱਕੂੰ ਸਟੈਪ। ਮੈਂ ਕਿਹਾ ਅਸੀਂ ਤੇਰੇ ਨਾਲ ਆ।